ਸਤਿ ਸ਼੍ਰੀ ਅਕਾਲ ਜੀ। ਪੀਲੂ, ਦਮੋਦਰ, ਬਾਬਾ ਬੁੱਲ੍ਹੇ ਸ਼ਾਹ, ਸ਼ਾਹ ਇਨਾਇਤ, ਸ਼ਾਹ ਹੁਸੈਨ ਤੇ ਅੱਜ ਦੇ ਸਮੇਂ 'ਚ ਆ ਜਾਈਏ ਤੇ ਨੰਦ ਲਾਲ ਨੂਰਪੁਰੀ ਸਾਹਿਬ, ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਮੋਹਨ ਸਿੰਘ ਜੀ ਤੇ ਮਤਲਬ ਹੋਰ ਅਨੇਕਾਂ ਸ਼ਾਇਰ, ਅੰਮ੍ਰਿਤਾ ਪ੍ਰੀਤਮ ਜੀ, ਅੱਜ ਦੇ ਮਾਡਰਨ ਦੇਖੀਏ ਤਾਂ ਪਾਤਰ ਸਾਹਿਬ, ਹਨਾ, ਬੜੇ ਸ਼ਾਇਰ ਨੇ। ਸਮੇਂ-ਸਮੇਂ ਤੇ ਲੋਕ ਇਹਨਾਂ ਨੂੰ ਪੜ੍ਹਦੇ ਸੁਣਦੇ ਆਏ ਨੇ, ਪਰ ਕਈ ਲੋਕਾਂ ਦੇ ਚੇਤਿਆਂ 'ਚੋਂ ਵਿਸਰ ਜਾਂਦੇ ਨੇ। ਉਹਨਾਂ 'ਚ ਇੱਕ ਨਾਮ ਹੈ ਨਜਾਬਤ ਸਾਹਿਬ ਦਾ। ਬੜੀ ਸੋਹਣੀ ਗੱਲ ਉਹਨਾਂ ਦੀ ਮੈਂ ਬਚਪਨ 'ਚ ਕਿਤੇ ਪੜ੍ਹੀ ਸੀ, ਉਦੋਂ ਬਾਅਦ ਜ਼ਿਆਦਾ ਪੜ੍ਹਨ ਨੂੰ ਕਿਤੇ ਮਿਲੇ ਵੀ ਨਹੀਂ, ਸਿਲੇਬਸ 'ਚ ਹੁੰਦੀ ਸੀ ਉਹ ਗੱਲ ਮੇਰੇ। ਤੇ ਕਿੱਡੀ ਸੋਹਣੀ ਗੱਲ ਸੀ ਕਿ ਅਸੀਂ ਕਿਸੇ ਨੂੰ ਆਪਣਾ ਪਿਆਰ, ਸਮਰਪਣ, ਲਾਇਲਟੀ ਸ਼ੋਅ ਕਰਨ ਲਈ ਹਰ ਹੱਦ ਤੱਕ ਜਾਈਦਾ ਕਿ ਉਹਨੂੰ ਅਹਿਸਾਸ ਹੋ ਜਾਵੇ, ਪਰ ਜਦੋਂ ਉਹਨੂੰ ਫੇਰ ਵੀ ਮਤਲਬ ਨਹੀਂ ਅਹਿਸਾਸ ਹੁੰਦਾ, ਪੰਜਾਬੀ ਜਿਹਨੂੰ ਕਹਿੰਦੇ, ਜਿਹੜਾ ਕੁੱਛੜ ਚੜ੍ਹਿਆ ਵੀ ਰੋਵੇ, ਉਹਦਾ ਕੀ ਕਰੀਏ ਫਿਰ ਹੁਣ? ਫਿਰ ਉਹਨੂੰ ਕਹਿੰਦੇ, ਚੱਲ ਭਾਈ ਤੂੰ ਹੁਣ ਨਿਕਲ ਜਾ ਫਿਰ ਬਹਿ ਬਹਿ ਕੇ। ਸੋ ਇਦਾਂ ਦੀ ਗੱਲ ਬਹੁਤ ਸੋਹਣੀ ਉਹਨਾਂ ਨੇ ਕਹੀ ਸੀ ਕਿ ਮਿੱਤਰਾਂ ਦੀ ਮਿਜ਼ਮਾਨੀ ਖਾਤਰ, ਮਤਲਬ ਮਿੱਤਰਾਂ ਦੀ ਆਓ ਭਗਤ ਲਈ, ਜਿਨ ਸੱਜਣਾਂ ਦੀ ਪ੍ਰਾਹੁਣਚਾਰੀ ਲਈ ਦਿਲ ਦਾ ਲਹੂ ਛਾਣੀ ਦਾ।